ਤਾਂ ਸਭ ਤੋਂ ਪਹਿਲਾਂ ਤਾਂ ਸਾਰੇ ਅ, ਨ- ਆਪਣੇ ਬਾਘੇ ਪੁਰਾਣੇ ਨਿਵਾਸੀਆਂ ਦਾ, ਕਿਸਾਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਰਬਸੰਮਤੀ ਕੀਤੀ ਆ। ਤੇ ਮੈਂ ਜਿਹੜੇ ਅੱਜ ਇੱਥੇ ਪਹੁੰਚਿਆ, ਮੈਂ ਆਪਣੇ ਗੱਲ ਕਰਦੇ ਵੀ ਇਹੀ ਆਪਣੀ ਗੱਲ ਕੀਤੀ ਆ, ਕੋਈ ਕਮੇਟੀ ਬਣਾਉਣਾ ਜਿੰਨਾ ਜ਼ਰੂਰੀ ਹੁੰਦਾ, ਉਸ ਤੋਂ ਵੱਧ ਜ਼ਰੂਰੀ ਹੁੰਦਾ ਕਮੇਟੀ ਕੰਮ ਕਿਵੇਂ ਕਰੇ। ਕਮੇਟੀ ਦਾ ਸਾਡਾ ਬਣ ਗਈ, ਸਰਬਸੰਮਤੀ ਹੋ ਗਈ, ਵਧਾਈਆਂ ਹੋ ਗਈਆਂ, ਗਲਾਂ 'ਚ ਹਾਰ ਪੈ ਗਏ, ਸਾਰਾ ਕੁਝ ਸਾਡਾ ਕੱਲ੍ਹ ਨਿਬੜ ਗਿਆ ਸੀ। ਜਿਹੜੀ ਸਾਡੀ ਅੱਜ ਦੀ ਮੀਟਿੰਗ ਆ, ਸਾਡੀ ਅੱਜ ਦੀ ਮੀਟਿੰਗ ਇਸ ਸੰਬੰਧ ਦੇ ਵਿੱਚ ਸੀ ਵੀ ਆਪਾਂ ਹੁਣ ਲੋਕਾਂ ਵਾਸਤੇ ਕੰਮ ਕਿਵੇਂ ਕਰੀਏ, ਕਿਉਂਕਿ ਮੇਰਾ ਫਸਟ ਪਹਿਲਾ ਮੇਰਾ ਜਿਹੜਾ ਮਕਸਦ ਹੁੰਦਾ ਉਹ ਇਹ ਹੁੰਦਾ ਵੀ ਕੰਮ ਵਧੀਆ ਕਰੀਏ। ਕੱਲਾ ਅਹੁਦੇਦਾਰੀਆਂ ਲੈਣੀਆਂ ਉਹ ਅਲੱਗ ਨਹੀਂ ਹੁੰਦੀਆਂ, ਕਮੇਟੀ ਬਣਾਉਣੀ ਅਲੱਗ ਨਹੀਂ ਹੁੰਦੀ, ਮੇਨ ਚੀਜ਼ ਹੁੰਦੀ ਆ ਵੀ ਕੰਮ ਕਿਵੇਂ ਕਰੋ। ਅੱਜ ਜਿਹੜੇ ਸਾਡੇ ਸ- ਅ, ਗੱਲਾਂ ਹੋਈਆਂ ਉਹ ਇਸੇ ਸੰਬੰਧ 'ਚ ਹੀ ਹੋਈਆਂ ਵੀ ਆਪਾਂ ਆਉਣ ਵਾਲਾ ਸਮਾਂ ਚਾਹੇ ਰੇਹ ਹੋਵੇ ਉਹ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਦੇਣੀ ਆ, ਆਈ ਵੀ ਹੋਈ ਆ, ਹੋਰ ਵੀ ਆ ਜਾਣੀ ਆ, ਚਾਹੇ ਆਪਣੇ ਟਰੈਕਟਰ ਨੇ, ਕੋਈ ਵੀ ਚੀਜ਼ਾਂ ਨੇ, ਆਪਾਂ ਕਿਸਾਨਾਂ ਨੂੰ ਵਧੀਆ ਸਹੂਲਤਾਂ ਦੇਈਏ। ਤੇ ਮੈਂ ਇਹਨਾਂ ਨੂੰ ਦੋ ਬੇਨਤੀਆਂ ਕੀਤੀਆਂ, ਸਾਰੇ ਮੈਂਬਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਕੀਤੀਆਂ ਨੇ। ਪਹਿਲੀ ਇਹ ਵੀ ਇੱਕ ਤਾਂ ਤੁਸੀਂ ਉੱਥੇ ਸੁਸਾਇਟੀ ਦੇ ਵਿੱਚ ਦਫ਼ਤਰ 'ਚ ਜਾਣਾ ਸਾਰਿਆਂ ਨੇ ਰੋਜ਼ ਆ, ਚਾਹੇ ਤੁਸੀਂ ਦਸ ਮਿੰਟ ਜਾਓ, ਚਾਹੇ ਵੀਹ ਮਿੰਟ ਜਾਓ, ਚਾਹੇ ਵਾਰੀ ਬੰਨ੍ਹ ਲਓ ਵੀ ਦੋ ਦੋ ਮੈਂਬਰ ਪੱਕੇ ਉੱਥੇ ਚਾਹੀਦੇ ਆ। ਦੂਜੀ ਵੀ ਤੁਸੀਂ ਸੁਸਾਇਟੀ ਦੇ ਵਿੱਚ ਆਪਣਾ ਪੂਰਾ ਧਿਆਨ ਰੱਖਣਾ, ਇੰਟਰਸਟ ਜ਼ਰੂਰ ਲੈਣਾ। ਇਕੱਲਾ ਇਹ ਨਹੀਂਗਾ ਵੀ ਆਪਾਂ ਮੈਂਬਰ ਬਣ ਗਏ ਤੇ ਕੰਮ ਹੋ ਗਿਆ, ਨਹੀਂ, ਅਸਲ 'ਚ ਕੰਮ ਵੀਹ ਪਰਸੈਂਟ ਹੋਇਆ, ਅੱਸੀ ਪਰਸੈਂਟ ਤਾਂ ਸ਼ੁਰੂ ਹੋਣਾ, ਕਿਉਂਕਿ ਅਗਲੇ ਪੰਜ ਸਾਲ ਇਹਨਾਂ ਸਾਰਿਆਂ ਨੇ ਕਿਸਾਨਾਂ ਵਾਸਤੇ ਕੰਮ ਕਰਨੇ ਨੇ। ਤੇ ਮੈਂ ਨਿੱਜੀ ਤੌਰ ਤੇ ਮੰਨਦਾ ਜਿਹੜੀ ਸੁਸਾਇਟੀ ਹੁੰਦੀ ਆ, ਕੋਆਪਰੇਟਿਵ ਸੁਸਾਇਟੀ ਆ ਪਿੰਡ ਦੀ, ਉਹ ਇੱਕ ਸਰਪੰਚੀ ਦੇ ਵੀ ਬਰਾਬਰ ਹੁੰਦੀ ਆ, ਸਰਪੰਚ ਤੋਂ ਵੱਧ ਕੰਮ ਕਰਾ ਸਕਦੀ ਹੈ ਸੁਸਾਇਟੀ। ਤਾਂ ਉਸ ਵਿਸ਼ਿਆਂ ਦੇ ਵਿੱਚ ਸਾਡੀਆਂ ਅੱਜ ਗੱਲਾਂ ਹੋਈਆਂ ਨੇ। ਉਹਦੇ ਵਿੱਚ ਮੈਂ ਸਾਰਿਆਂ ਦਾ, ਜਿਹੜੀਆਂ ਸਾਨੂੰ ਅਕਾਲੀ ਦਲ ਨੇ, ਕਾਂਗਰਸ ਨੇ, ਦੂਜੀਆਂ ਪਾਰਟੀਆਂ ਨੇ ਵੀ ਸਰਬਸੰਮਤੀ ਦੇ ਨਾਲ ਮੈਂਬਰ ਦਿੱਤੇ ਨੇ ਆਪਦੇ, ਤੇ ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਆ ਤਾਂ ਸਾਨੂੰ ਬਹੁਮਤ ਦਿੱਤਾ, ਪ੍ਰਧਾਨ ਸਾਨੂੰ ਦਿੱਤਾ, ਉਹਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, ਜੇਕਰ ਵੇਖੀਏ ਤਾਂ ਇਸ ਇਸ ਜਗ੍ਹਾ ਸਰਬਸੰਮਤੀ ਹੋਈ ਆ, ਇੱਕ ਦੋ ਥਾਵਾਂ ਨੂੰ ਜੇ ਛੱਡ ਕੇ ਲੜਾਈ ਝਗੜੇ ਹੋਏ, ਉੱਥੇ ਦਾ ਕਾਰਨ ਕੀ ਬਣਦਾ? ਕਈ ਥਾਵਾਂ ਤੇ ਅਹ, ਵੋਟਾਂ ਵੀ ਨਹੀਂ ਪੈਂਦੀਆਂ ਤੇ ਸਹਿਮਤੀ ਵੀ ਨਹੀਂ ਬਣਦੀ।
ਸਾਡੀ ਲਗਭਗ ਸਾਰੀਆਂ ਜਗ੍ਹਾ ਤੇ ਸਰਬਸੰਮਤੀ ਹੋਈ ਆ। ਇੱਕ ਦੋ ਕੇਸ ਇਹੋ ਜਿਹੇ ਆਏ ਨੇ ਮੀਡੀਆ 'ਚ, ਇਹ ਲੱਗਿਆ ਵੀ ਪਤਾ ਨਹੀਂ ਬਹੁਤ ਧੱਕਾ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਮੈਂ ਤੁਹਾਨੂੰ ਦੱਸਦਾ, ਗਿੱਲ ਪਿੰਡ ਦੀ ਗੱਲ ਸੀ। ਗਿੱਲ ਪਿੰਡ ਦੇ ਵਿੱਚ ਨੌਂ ਮੈਂਬਰ ਗਿੱਲ ਪਿੰਡ ਦੇ ਬਣਨੇ ਸੀਗੇ, ਉਹਦੇ ਵਿੱਚੋਂ ਅਸੀਂ ਦੋ ਮੈਂਬਰ ਕਾਂਗਰਸ ਦੇ ਫਾਰਮ ਵੀ ਭਰਾਤੇ, ਸਭ ਕੁਝ ਕਰਤਾ, ਤੇ ਅਸੀਂ ਦੋ ਮੈਂਬਰ ਅਕਾਲੀ ਦਲ ਨੂੰ ਕਿਹਾ ਸੀ ਵੀ ਤੁਸੀਂ ਦੋ ਮੈਂਬਰ ਅਕਾਲੀ ਦਲ ਦੇ ਦੇ, ਦੋ ਮੈਂਬਰ ਕਾਂਗਰਸ ਦੇ ਦੂ, ਚਾਰ ਤੇ ਪੰਜ ਮੈਂਬਰ ਆਮ ਆਦਮੀ ਪਾਰਟੀ ਦੇ ਦੂ ਤੇ ਸਰਬਸੰਮਤੀ ਹੋ ਜੂਗੀ। ਅਸੀਂ ਉਹਨਾਂ ਨੂੰ ਇਹ ਕੀਤਾ, ਇੱਥੋਂ ਤੱਕ ਕਿ ਕਾਂਗਰਸ ਦੇ ਦੋ ਮੈਂਬਰਾਂ ਨੂੰ ਘਰੇ ਜਾ ਕੇ ਵੀ ਕਿਹਾ ਸੀ ਵੀ ਤੁਸੀਂ ਦੋ ਮੈਂਬਰ ਬਣਾਓ। ਉਹ ਦੋ ਮੈਂਬਰ ਵੀ ਆਏ, ਉਹਨਾਂ ਨੇ ਕਾਗਜ਼ ਵੀ ਭਰੇ, ਉਹ ਅੰਦਰ ਵੀ ਸਾਡੇ ਨਾਲ ਬੈਠੇ, ਪਰ ਅਕਾਲੀ ਦਲ ਵਾਲੇ ਕਹਿੰਦੇ ਨਹੀਂ ਜੀ, ਸਾਨੂੰ ਤਾਂ ਮੈਂਬਰ ਵੱਧ ਚਾਹੀਦੇ ਨੇ, ਕਿਉਂਕਿ ਇੱਕ ਦੋ ਜਗ੍ਹਾ ਤੇ ਕੀ ਕੀਤਾ, ਇਹ ਮੈਜੋਰਟੀ ਲੈ ਲੈਂਦੇ ਨੇ, ਉਸ ਤੋਂ ਬਾਅਦ ਕਮੇਟੀ 'ਚ ਰੌਲਾ ਪੈ ਜਾਂਦਾ। ਤਾਂ ਅਸੀਂ ਕਿਹਾ ਵੀ ਤੁਹਾਨੂੰ ਜਿੰਨੇ ਤੁਹਾਡੇ ਵਿਧਾਨ ਸਭਾ 'ਚ ਮੈਂਬਰ ਨੇ ਉਹਦੇ ਹਿਸਾਬ ਦੇ ਨਾਲ ਤਾਂ ਇਹਨਾਂ ਦਾ ਅੱਧਾ ਮੈਂਬਰ ਵੀ ਨਹੀਂ ਬਣਦਾਗਾ, ਕਿਉਂਕਿ ਇੱਕ ਸੌ ਸਤਾਰਾਂ ਦੇ ਵਿੱਚੋਂ ਇਹਨਾਂ ਦਾ ਡੇਢ ਬੰਦਾ ਉੱਥੇ।
ਉਸ ਹਿਸਾਬ ਨਾਲ ਤਾਂ ਕੁਝ ਵੀ ਨਹੀਂ ਬਣਦਾ। ਫਿਰ ਵੀ ਅਸੀਂ ਇਹਨਾਂ ਨੂੰ ਦੋ ਮੈਂਬਰ ਦਿੰਦੇ ਸੀ। ਉਹ ਅੱਜ ਵੀ ਤੁਸੀਂ ਜਾਓ ਗਿੱਲ ਪਿੰਡ ਦੀ, ਤੁਸੀਂ ਸੁਸਾਇਟੀ ਦੇ ਮੈਂਬਰ ਦੇਖੋ, ਨੌ ਟੋਟਲ ਮੈਂਬਰ ਸੀ, ਆਮ ਆਦਮੀ ਪਾਰਟੀ ਨੇ ਸੱਤ ਬਣਾਏ ਨੇ, ਦੋ ਪੋਸਟਾਂ ਅਜੇ ਵੀ ਖਾਲੀ ਪਈਆਂ ਨੇ। ਤਾਂ ਅਸੀਂ ਇਹਨਾਂ ਵਾਸਤੇ ਥਾਂ ਖਾਲੀ ਛੱਡਿਆ ਸੀ। ਉਹ ਤਾਂ ਚਲੋ ਇਹਨਾਂ ਨੂੰ ਆਦਤ ਆ ਰੌਲਾ ਰੌਲਾ ਪਾਉਣ ਦੀ, ਉਹ ਮੀਡੀਆ 'ਚ ਐਂ ਲੱਗਿਆ ਕਿ ਪਤਾ ਨਹੀਂ ਇਹਨਾਂ ਨੇ ਬਹੁਤ ਧੱਕਾ ਕਰਤਾ, ਪਰ ਮੋਟੀ ਗੱਲ ਇਹ ਆ, ਨੌ ਮੈਂਬਰ ਟੋਟਲ ਸੀ, ਪੰਜ ਅਸੀਂ ਬਣਾਉਣਾ ਚਾਹੁੰਦੇ ਸੀ, ਦੋ ਕਾਂਗਰਸ ਨੂੰ ਦੇਤੇ ਸੀਗੇ, ਦੋ ਅਕਾਲੀ ਦਲ ਨੂੰ ਛੱਡੇ ਸੀਗੇ, ਤੇ ਉੱਥੇ ਵੀ ਸਰਬਸੰਮਤੀ ਸੀ, ਰੌਲਾ ਪੈਣ ਦੀ ਲੋੜ ਹੀ ਨਹੀਂ ਸੀਗੀ। ਵੈਸੇ ਵੀ ਬੜੀ ਜਗ੍ਹਾ ਤੇ ਕਹਿ ਦਿੰਦੇ ਨੇ ਜੀ ਵੋਟਾਂ ਹੈ ਨਹੀਂ ਸੀਗੀਆਂ ਜੀ, ਇਹ ਨਹੀਂ ਕਰਦਾ। ਭਾਈ ਪਿਛਲੇ ਪੰਦਰਾਂ ਤੋਂ ਵੀਹ ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਰੇਟ ਚੱਲਦਾ ਸੀਗਾ, ਇੱਕ ਕਮੇਟੀ ਮੈਂਬਰ ਇੰਨੇ ਪੈਸੇ ਦੇਊਗਾ, ਪ੍ਰਧਾਨ ਦੋ ਲੱਖ ਰੁਪਇਆ ਦੇਊਗਾ, ਕਦੇ ਲੱਖ ਰੁਪਇਆ ਦੇਊਗਾ, ਨਾਲੇ ਕੁੱਟ ਪੈਂਦੀ ਸੀ, ਦੂਜਿਆਂ ਨੂੰ ਕੁੱਟਦੇ ਸੀਗੇ, ਨਾਲੇ ਪੱਗਾਂ ਲਹਿੰਦੀਆਂ ਸੀ, ਇਹੋ ਜਿਹਾ ਕੁਛ ਹੁੰਦਾ ਸੀ। ਪਰ ਅੱਜ ਤੱਕ ਜਦੋਂ ਦਾ ਮੈਂ ਐਮਐਲਏ ਬਣਿਆ, ਪਿਛਲੇ ਦੋ ਸਾਲਾਂ ਦੇ ਵਿੱਚ ਘੱਟੋ ਘੱਟ ਅਸੀਂ ਪੰਦਰਾਂ ਸੁਸਾਇਟੀਆਂ ਦੀਆਂ ਚੋਣਾਂ ਹੋਈਆਂ ਨੇ, ਇੱਕ ਵੀ ਥਾਂ ਤੇ ਸਾਡਾ ਲੜਾਈ ਝਗੜਾ ਨਹੀਂ ਹੋਇਆਗਾ। ਹਾਂ, ਜੇ ਇਹਨਾਂ ਨੇ ਕੀਤਾ ਤਾਂ ਅਸੀਂ ਆਪਣੇ ਬੰਦਿਆਂ ਨੂੰ ਸਮਝਾਇਆ ਜ਼ਰੂਰ ਆ। ਦੂਜੀ ਗੱਲ, ਵਧੀਆ ਚੱਲਦੀਆਂ ਨੇ। ਮੈਂ ਹੁਣ ਤੁਹਾਡੇ ਜਰੀਏ ਵੀ ਕਹਿਣਾ, ਬੇਨਤੀ ਕਰਦਾ ਕਿ ਸੁਸਾਇਟੀਆਂ ਸਰਕਾਰ ਦੀਆਂ ਹੁੰਦੀਆਂ ਨੇ, ਸਰਕਾਰ ਨੇ ਫੰਡ ਦੇਣੇ ਹੁੰਦੇ ਆ, ਸਰਕਾਰ ਨੇ ਕੰਮ ਕਰਨੇ ਹੁੰਦੇ ਆ। ਲੋਕਾਂ ਨੇ ਫਤਵਾ ਐਮਐਲਏ ਵਾਲਾ ਦੇਣਾ ਸੀ, ਉਹ ਦੇਤਾ। ਤਾਂ ਹੁਣ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੀਆਂ ਕੰਮ ਐਮਐਲਏ ਦੇ ਨਾਲ ਹੋਣੇ ਨੇ, ਉਹ ਕੰਮ ਤੁਸੀਂ ਸਹਿਮਤੀ 'ਤੇ ਹੋ ਜਾਓ। ਕੋਈ ਨਾ, ਜਦੋਂ ਕੱਲ੍ਹ ਨੂੰ ਹੋਰ ਕਿਸੇ ਦੀ ਸਰਕਾਰ ਆ ਆ ਜਾਊਗੀ ਤਾਂ ਸਾਡਾ ਤੁਸੀਂ ਇੱਕ ਵੀ ਨਾ ਲਿਓ, ਪਰ ਅੱਜ ਅਸੀਂ ਤੁਹਾਨੂੰ ਫਿਰ ਵੀ ਇੱਕ ਇੱਕ ਬੰਦਾ ਦਿੰਦੇ ਆ, ਇੱਕ ਇੱਕ ਦੋ ਦੋ ਬਣਾ ਲਓ, ਆਪਾਂ ਲੜਾਈ ਨਾ ਪਾਈਏ, ਇਕੱਠੇ ਹੋ ਕੇ ਚੱਲੀਏ। ਇਹੀ ਗੱਲ ਮੇਰੀ ਪੰਚਾਇਤਾਂ 'ਚ ਬੇਨਤੀ ਆ, ਪੰਚਾਇਤਾਂ ਨੂੰ ਵੀ, ਸਾਰੇ ਨਗਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਪਿੰਡਾਂ ਦੇ ਵਿੱਚ ਵੀ ਸਰਬਸੰਮਤੀ ਨਾਲ ਸਾਰੀਆਂ ਪਾਰਟੀਆਂ ਦੇ ਇੱਕ ਇੱਕ ਦੋ ਦੋ ਮੈਂਬਰ ਲੈ ਕੇ ਉੱਥੇ ਵਧੀਆ ਤਰੀਕੇ ਦੇ ਨਾਲ ਵੋਟਾਂ ਕਰਾਓ, ਲੜਾਈ ਨਾ ਪਾਇਓ। ਅਸੀਂ ਤਾਂ ਕੱਲ ਗਵਰਨਰ ਸਾਹਿਬ ਦੀ ਲੈਟਰ ਦਾ ਸਾਈਨ ਹੋ ਗਏ, ਉਹਦੇ 'ਚ ਵੀ ਆ ਗਿਆ ਵੀ ਜਿਹੜੀਆਂ ਪਿੰਡਾਂ ਦੀਆਂ ਚੋਣਾਂ ਨੇ ਉਹ ਰਾਜਨੀਤਿਕ ਪਾਰਟੀਆਂ ਦੇ ਝੰਡਿਆਂ ਤੇ ਨਹੀਂ, ਤੁਸੀਂ ਪਿੰਡ ਦੇ ਭਾਈਚਾਰਕ ਤੌਰ ਤੇ ਲੜੋ। ਜਿਹੜਾ ਤੁਹਾਨੂੰ ਪਿੰਡ ਦਾ ਬੰਦਾ ਚੰਗਾ ਲੱਗਦਾ ਉਹਨੂੰ ਸਰਪੰਚ ਬਣਾਓ, ਤੇ ਅਸੀਂ ਗੱਫੇ ਦੇਣ ਨੂੰ ਤਿਆਰ ਹਾਂ। ਸਾਡੀ ਸਰਕਾਰ ਆ, ਅਗਲੀ ਵਾਰ ਵੀ ਆਉਣੀ ਆ, ਕੰਮ ਵਧੀਆ ਕਰਾਂਗੇ, ਤਾਂ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਬਹੁਤ ਵਧੀਆ ਕੰਮ ਕਰਾਂਗੇ। ਪਰ ਲੜਾਈ ਝਗੜੇ 'ਚ ਨਾ ਜਾਇਓ, ਸਰਬਸੰਮਤੀ ਦੇ ਨਾਲ ਜਿਹੜੇ ਲੋਕ ਤੁਹਾਡਾ ਕੰਮ ਕਰ ਸਕਦੇ ਆ, ਜਿਹੜੀ ਸਰਕਾਰ ਕੰਮ ਕਰ ਸਕਦੀ ਆ, ਉਹਦੇ ਨਾਲ ਰਲ ਕੇ ਕੰਮ ਕਰੋ। ਦੂਜੀ ਗੱਲ, ਫਿਰ ਕਈ ਲੀਡਰ ਕਹਿੰਦੇ ਆ ਵੀ ਆਮ ਆਦਮੀ, ਕੱਲ ਕੋਈ ਕਹਿ ਰਹੇ ਸੀ ਵੀ ਬਰਾੜ ਸਾਹਿਬ ਕਹਿ ਰਹੇ ਸੀ ਆਮ ਆਦਮੀ ਪਾਰਟੀ ਵਾਲਿਆਂ ਦੇ ਡਲੇ ਪੈਣਗੇ। ਉਹ ਨਹੀਂ ਜੀ, ਤੁਸੀਂ ਸਤਿਕਾਰਯੋਗ ਹੋ, ਤੁਹਾਡੀ ਉਮਰ ਵੱਡੀ ਆ। ਮੈਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਿਹਾ ਸੀ ਵੀ ਜਿੰਨਾ ਟਾਈਮ ਸਾਡਾ ਬਾਪੂ ਬਜ਼ੁਰਗ ਆ ਜਿਹੜਾ ਉਹ ਤਗੜਾ ਨਹੀਂ ਹੁੰਦਾ, ਓਨਾ ਟਾਈਮ ਕੁਛ ਨਹੀਂ ਕਹਿਣਾ। ਅਜੇ ਤੁਸੀਂ ਕਮਜ਼ੋਰ ਹੋ, ਕੱਲੀਆਂ ਬੜਕਾਂ ਵਾਲੇ ਆ, ਜਿੱਦਣ ਤੁਸੀਂ ਲੜਨ ਜੋਗੇ ਹੋਗੇ ਉਦੋਂ ਤੁਹਾਡੇ ਡਲਿਆਂ ਦਾ ਵੀ ਹਿਸਾਬ ਕਰਾਂਗੇ, ਸਾਰਾ ਕੁਝ ਕਰਾਂਗੇ। ਤਾਂ ਤੁਸੀਂ ਇਹ ਗੱਲ ਤੋਂ ਬੇਫਿਕਰ ਹੋ ਜਾਓ, ਪਰ ਤੁਹਾਡਾ ਸਤਿਕਾਰ ਕਰਦੇ ਹਾਂ, ਤੁਸੀਂ ਸਿਹਤ ਦਾ ਧਿਆਨ ਰੱਖਿਆ ਕਰੋ, ਇਹੋ ਜਿਹੇ ਬਿਆਨ ਨਾ ਦਿਆ ਕਰੋ ਵੀ ਭਾਈ ਡਲੇ ਪੈਣਗੇ, ਰੋੜੇ ਪੈਣਗੇ। ਡਲੇ ਰੋੜੇ ਕਿਸੇ ਦੇ ਨਹੀਂ ਪੈਂਦੇ, ਜਿਹੜੇ ਕੰਮ ਨਹੀਂ ਕਰਦੇ ਉਹਨਾਂ ਦੇ ਪੈਂਦੇ ਨੇ, ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਲੋਕ ਪਿਆਰ ਕਰਦੇ ਆ। ਧੰਨਵਾਦ।